Singh Bajwa ਨੇ ਪੁਲਿਸ ਕੰਪਲੇਨ ਕੀਤੀ ਹੈ। ਹਰਪਾਲ ਚੀਮਾ ਤੇ ਅਮਨ ਅਰੋੜਾ ਦੇ ਖਿਲਾਫ ਇਹ ਪੁਲਿਸ ਕੰਪਲੇਨ ਕੀਤੀ ਗਈ। ਚੰਡੀਗੜ੍ਹ ਸਾਈਬਰ ਸੈੱਲ ਨੇ ਦਰਜ ਕੀਤਾ ਹੈ। ਜਿਸ ਜਿਸ ਨੇ ਵੀਡੀਓ ਚਲਾਇਆ, ਉਸ ਸਭ ਤੇ ਕਾਰਵਾਈ ਹੋਵੇਗੀ। ਬਾਜਵਾ ਨੇ ਕਿਹਾ, ਬੇਅਦਬੀ ਤੇ ਬਿੱਲ ਦੇ ਲਈ ਸੈਸ਼ਨ ਬੁਲਾ ਲਿਆ ਪਰ ਤਿਆਰੀ ਨਹੀਂ ਕੀਤੀ।
ਤੇ ਆ ਹਰਪਾਲ ਚੀਮੇ ਦੇ ਖਿਲਾਫ ਜਿਹੜੀ ਪੁਲਿਸ ਕੰਪਲੇਂਟ ਕੀਤੀ ਸੀ, ਸਵੇਰੇ ਚੰਡੀਗੜ੍ਹ ਸਾਈਬਰ ਸੈੱਲ ਵਾਲਿਆਂ ਨੇ ਅਮਨ ਅਰੋੜੇ ਤੇ ਹਰਪਾਲ ਚੀਮੇ ਤੇ ਕੇਸ ਰਜਿਸਟਰ ਕਰ ਦਿੱਤਾ। ਆ ਫੜੀ, ਪਹਿਲੇ ਤੇ ਸਵੇਰੇ ਆ ਸਾਈਬਰ ਕ੍ਰਾਈਮ ਦੇ ਵਿੱਚੋਂ ਆ ਵੇਖ ਲਓ ਇੱਕ ਵਾਰ, ਤੁਹਾਨੂੰ ਸਾਰਿਆਂ ਦੇ ਕੈਮਰਿਆਂ ਵਿੱਚ ਆ ਜਾਏ। FIR ਦਰਜ ਹੋ ਗਈ ਦੋਨਾਂ ਤੇ। ਸੈਕਸ਼ਨ 336(4) ਭਾਰਤੀ ਨਿਆਂ ਸੰਹਿਤਾ, ਦੂਸਰੀ ਹੈ 356, ਤੀਸਰਾ ਹੈ ਭਾਰਤੀ ਨਿਆਂ ਸੰਹਿਤਾ 61/2। ਤੋਂ ਇਹਨਾਂ ਤੇ FIR ਦਰਜ ਹੋ ਕੇ ਹੁਣ ਇਹਨਾਂ ਦਾ
ਕਿਸ ਤੇ ਹੋਈ ਹੈ ਸਰ? ਕਿਸ ਕਿਸ ਤੇ ਹੋਈ ਹੈ ਸਰ?
ਅਮਨ ਅਰੋੜੇ ਤੇ ਤੇ ਹਰਪਾਲ ਚੀਮੇ ਤੇ, ਤੇ ਬਾਕੀਆਂ ਤੇ ਵੀ ਹੋਏਗੀ। ਇਨਵੈਸਟੀਗੇਸ਼ਨ ਅਜੇ ਹੁਣ ਸ਼ੁਰੂ ਹੋਏਗੀ ਇਸ ਤੋਂ ਬਾਅਦ, ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਹੈਂਡਲਾਂ ਤੋਂ ਚਲਾਇਆ ਉਹਨਾਂ ਤੇ ਵੀ ਹੋਏਗੀ। ਜਿਨ੍ਹਾਂ ਜਿਨ੍ਹਾਂ ਨੇ ਫਰਜ਼ੀ ਇਨਫੋਰਮੇਸ਼ਨ ਸਾਡਾ ਵੀਡੀਓ ਡਾਕਟਰ ਕੀਤਾ, ਉਹ ਸਾਰੇ ਚੈਨਲਸ ਤੇ ਵੀ ਹੋਏਗੀ ਤੇ ਸਾਰੇ ਪ੍ਰੈਸ ਵਾਲਿਆਂ ਤੇ ਵੀ ਹੋਏਗੀ ਤੇ ਸਾਰੇ ਆਮ ਆਦਮੀ ਬੰਦਿਆਂ ਤੇ ਵੀ ਹੋਏਗੀ। ਸੋ ਤੁਹਾਡੇ ਬੰਦੇ ਬਣ ਜਾਣ, ਇਹ ਫਰਾਡ ਕਰਨਾ ਬੰਦ ਕਰ। ਹੁਣ ਨੰਬਰ 2, ਸਾਰਿਆਂ ਨੂੰ ਪਹਿਲੇ ਤੇ ਅੱਜ ਅਨਫੋਰਚੂਨੇਟ ਵੇਖੋ, ਕੱਲ 11 ਮਿੰਟ ਚ ਸੈਸ਼ਨ ਓਵਰ ਕਰ ਦਿੱਤਾ। 1 ਮਿੰਟ 10 ਲੱਖ ਦਾ ਪਿਆ ਪੰਜਾਬ ਦੇ ਲੋਕਾਂ ਨੂੰ। ਜਿਹੜਾ ਇਹਨਾਂ ਨੇ ਇੱਕ ਬਿੱਲ ਲੈ ਕੇ ਆਣਾ ਸੀ ਬੇਅਦਬੀਆਂ ਦੇ ਉੱਤੇ, ਇੰਨੀ ਅਨਪ੍ਰਿਪੇਅਰਡ ਸਰਕਾਰ ਮੈਂ ਨਹੀਂ ਵੇਖੀ ਕਿ ਤੁਸੀਂ ਸੈਸ਼ਨ ਬੁਲਾ ਲਿਆ ਤਾਂ ਤੁਸੀਂ ਪ੍ਰਿਪੇਅਰਡ ਹੀ ਹੈ ਨਹੀਂ ਜੀ, ਪ੍ਰੈਪਰੇਸ਼ਨ ਹੀ ਹੈ ਨਹੀਂ ਬਿੱਲ ਦੀ। ਹੁਣ ਹੱਥਾਂ ਪੈਰਾਂ ਦੀ ਪਈ ਕਿ ਕਰੀਏ ਕੀ। ਇਹ ਫਰਜ਼ੀ ਵੇਖੋ, ਪਤਾ ਨਹੀਂ ਇਹਨਾਂ ਨੇ ਕੀ ਹੁਣ ਕਰਨਾ ਤੇ ਕੀ ਨਹੀਂ ਕਰਨਾ। ਇਹ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਹਨਾਂ ਦਾ ਧਿਆਨ ਕਰੋ। ਫਿਰ ਤੁਸੀਂ ਵੇਖੋ, ਉੱਥੇ ਸੰਜੇ ਵਰਮੇ ਦੀ ਡੈਥ ਹੁੰਦੀ ਹੈ, ਅਬੋਹਰ ਦੇ ਇੱਕ ਲੀਡਿੰਗ ਬਿਜ਼ਨਸਮੈਨ ਦੀ। ਲਾਰੈਂਸ ਬਿਸ਼ਨੋਈ ਦਾ ਗਰੁੱਪ ਜਿਹੜਾ ਉਹਦੀ ਜ਼ਿੰਮੇਵਾਰੀ ਲੈਂਦਾ। ਇਮੀਡੀਏਟਲੀ ਇਹ ਵਿਖਾਣ ਵਾਸਤੇ, ਕਿਉਂਕਿ ਪੰਜਾਬ ਅਸੈਂਬਲੀ ਸੈਸ਼ਨ ਬੁਲਾ ਲਿਆ, ਆਪੋਜੀਸ਼ਨ ਪਾਰਟੀਆਂ ਨੇ ਤੇ ਵਿਸ਼ੇਸ਼ ਤੌਰ ਇੰਡੀਅਨ ਨੈਸ਼ਨਲ ਕਾਂਗਰਸ ਨੇ ਤੇ ਮੇਰੇ ਵੱਲੋਂ ਚਿੱਠੀ ਲਿਖੀ ਗਈ ਕਿ 2 ਦਿਨ ਦਾ ਹਾਊਸ ਐਕਸਟੈਂਡ ਕਰਕੇ ਲਾਅ ਐਂਡ ਆਰਡਰ ਤੇ ਜਿਹੜਾ ਲੈਂਡ ਪੂਲਿੰਗ ਨਹੀਂ, ਲੈਂਡ ਪੂਲਿੰਗ ਜਿਹੜੀ ਕੀਤੀ ਜਾ ਰਹੀ।